ਬਹੁਤ ਵਾਰ ਮੈਂ ਚੀਜ਼ ਦੇਖੀ ਹੈ, ਨੋਟ ਕਰੀ ਹੈ, ਸ਼ਾਇਦ ਤੁਸੀਂ ਵੀ ਕਰੀ ਹੋਵੇ। ਮੈਂ ਗੱਲ ਕਰ ਰਿਹਾ ਜੀ mohali। ਜਦੋਂ ਆਪਾਂ ਅਕਸਰ ਹੀ ਜਿਵੇਂ CP ਮਾਲ ਵਾਲੀ ਲਾਈਟਾਂ ਹੈ, ਉੱਥੋਂ ਆਪਾਂ ਰਾਈਟ ਸਾਈਡ ਮੁੜਦੇ ਹਾਂ ਤਾਂ ਜਿਹੜੀ ਲਾਈਟ ਆ 15 ਸਕਿੰਟਾਂ ਵਾਸਤੇ ਮਿਲਦੀ ਹੈ, ਜਾਂ ਸੋਹਾਣਾ ਸਾਹਿਬ ਤੋਂ ਆਉਂਦੇ ਆਪਾਂ 105 ਸੈਕਟਰ ਮਾਰਕਣੀ ਜਾਂਦੇ ਹਾਂ ਅਤੇ ਉਦੋਂ ਵੀ ਜਿਹੜੀ ਲਾਈਟ ਹੈ 15 ਸਕਿੰਟ ਮਿਲਦੀ ਹੈ। ਉਹਦੇ ਨਾਲ ਗੱਡੀ ਲੰਘਦੀ ਨਹੀਂ, ਸਮਾਂ ਲੋਕ ਕਾਹਲ ਕਰਦੇ ਹੈ, ਉੱਤੋਂ ਦੀ ਲੈ ਕੇ ਆਉਂਦੇ ਹੈ ਅਤੇ ਬੰਦਾ ਤੀਜੀ ਚੌਥੀ ਲਾਈਟ 'ਤੇ ਲੰਘਦਾ। ਇੱਕ ਹੁਣ ਉਸ ਰੋਡ 'ਤੇ ਤੁਹਾਨੂੰ ਪਤਾ ਵੀ traffic ਵੀ ਬਹੁਤ ਜ਼ਿਆਦਾ ਹੋ ਗਿਆ ਅਤੇ ਮੈਨੂੰ ਲੱਗਦਾ, ਬਾਕੀ ਹੋ ਸਕਦਾ ਮੈਂ ਗਲਤ ਵੀ ਹੋਵਾਂ, ਵੀ ਜਿਹੜੀ ਲਾਈਟ ਹੈ ਘੱਟੋ ਘੱਟ 25-30 ਸਕਿੰਟ ਤਾਂ ਹੋਣੀ ਚਾਹੀਦੀ ਹੈ ਅਤੇ ਬੰਦਾ ਲੰਘਣ ਦੇ ਚੱਕਰ 'ਚ ਐਵੇਂ ਕੋਈ ਦੁਰਘਟਨਾ ਵੀ ਹੋ ਸਕਦੀ ਹੈ, ਬੰਦਾ ਕਾਹਲ ਕਰਦਾ ਅਤੇ 15 ਸਕਿੰਟ ਤਾਂ ਮਿੰਟੋ ਸਕਿੰਟ ਹੀ ਹੋ ਜਾਂਦੇ ਜਦੋਂ ਨੂੰ ਬੰਦਾ ਗੇਅਰ ਗੂਰ ਪਾਉਂਦਾ ਗੱਡੀ ਦਾ। ਬਾਕੀ ਜੋ ਰੋਜ਼ ਇੱਥੇ ਸਫ਼ਰ ਕਰਦੇ ਨੇ mohali ਇਸ ਸਾਈਡ, ਬਾਕੀ ਨਹੀਂ ਮੈਨੂੰ ਪਤਾ, ਮੈਂ mohali ਦੀ ਗੱਲ ਤਾਂ ਕਰਦਾ, ਇੱਥੇ ਅਸੀਂ ਅਕਸਰ ਹੀ ਜਾਂਦੇ ਰਹਿੰਦੇ ਹਾਂ ਸਕੂਲ ਬੱਚਿਆਂ ਨੂੰ ਲੈ ਕੇ, ਹੋਰ ਵੀ ਜਾਂਦੇ ਹੋਣਗੇ ਬੰਦੇ, ਅਤੇ ਤੁਸੀਂ ਵੀ ਇਹ ਚੀਜ਼ ਪੱਕਾ ਨੋਟ ਕਰੀ ਹੋਣੀ ਹੈ ਵੀ ਉਹ ਲਾਈਟ ਹੈ ਬਹੁਤ ਘੱਟ ਸਮੇਂ ਵਾਸਤੇ ਆਉਂਦੀ ਹੈ। ਉਦੋਂ ਨੂੰ ਕੋਈ ਵੱਡਾ ਵਹੀਕਲ ਅੱਗੇ ਲੱਗ ਜੇ ਤਾਂ ਮਤਲਬ ਉਹ ਵੀ ਕੰਮ ਉਵੇਂ ਹੋ ਜਾਂਦਾ। ਉਹਦੇ ਨਾਲ ਮੈਨੂੰ ਲੱਗਦਾ ਵੀ ਜਾਮ ਜ਼ਿਆਦਾ ਲੱਗਦਾ। ਬਾਕੀ ਤੁਸੀਂ ਆਪਦੀ ਰਾਏ ਜ਼ਰੂਰ ਦਿਓ ਅਤੇ ਜੇ ਉਹ 30 ਸਕਿੰਟ ਹੋਵੇ, ਚਲੋ ਵੀ ਐਂ ਆ ਥੋੜ੍ਹਾ ਬਹੁਤਾ ਫਰਕ ਤਾਂ ਪਊਗਾ। ਅਤੇ ਹੁਣ ਸਾਰੀ ਜਿਹੜੀ ਹੁੰਦੀ ਹੈ airportroad ਭਰੀ ਹੁੰਦੀ ਹੈ ਅਤੇ ਲੋਕ ਵੀ ਹੁਣ ਜਿਹੜਾ ਬਨੂੜ ਤੋਂ ਖਰੜ ਰੋਡ ਜ਼ਿਆਦਾਤਰ ਆਉਂਦੇ mohali, ਅਤੇ ਕਿਉਂਕਿ ਉੱਥੇ ਤਾਂ ਫਿਰ ਬਹੁਤ ਜ਼ਿਆਦਾ ਰਸ਼ ਹੁੰਦਾ, ਉੱਥੇ ਬਹੁਤ ਵੱਡਾ ਜਾਮ ਲੱਗ ਜਾਂਦਾ, ਤਾਂ ਕਰਕੇ ਹੁਣ ਸਾਰੇ ਇੱਧਰ ਦੀ ਆਉਣ ਲੱਗ ਗਏ। ਅਤੇ ਬਾਕੀ ਤੁਸੀਂ ਦੱਸਿਓ ਜ਼ਰੂਰ ਵੀ ਇਹ ਗੱਲ ਜੋ ਮੈਂ ਕਰ ਰਿਹਾ ਸਹੀ ਹੈ ਕਿ ਗਲਤ ਹੈ। ਅਤੇ ਬਾਕੀ ਮਾਨਯੋਗ ਆਪਣੀ traffic ਪੁਲਿਸ mohali, ਅਤੇ ਖੈਰ ਉਹਨਾਂ ਦੇ ਧਿਆਨ 'ਚ ਹੋਊਗੀ ਅਤੇ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਸ਼ਾਇਦ ਠੀਕ ਵੀ ਕਰ ਦੇਣ। ਕਈ ਥਾਵਾਂ 'ਤੇ ਹੈਗੀ 30 ਸਕਿੰਟ, ਕਈ ਥਾਵਾਂ 'ਤੇ 15 ਹੀ ਹੈ। ਜਿੱਥੇ ਮੈਂ ਜ਼ਿਆਦਾਤਰ ਵੇਖਿਆ ਸੋਹਾਣਾ ਸਾਹਿਬ ਤੋਂ ਆਪਾਂ ਜਦੋਂ ਫਿਰ ਲੈਂਦੇ ਹਾਂ ਆਪਣੇ ਡਰਾਈਵਰ ਸਾਈਡ, ਉਦੋਂ ਵੀ 15 ਸਕਿੰਟ, ਅਤੇ ਜਾਂ ਜਦੋਂ ਆਪਾਂ 105 ਵਾਲੀ ਲਾਈਨ 'ਚੋਂ ਆਉਂਦੇ ਹਾਂ ਸੈਕਟਰ ਵਾਲੀ 'ਚੋਂ ਅਤੇ CP ਮਾਲ ਨੂੰ ਜਾਂਦੇ ਹਾਂ ਅਤੇ ਉਦੋਂ ਵੀ 15 ਸਕਿੰਟ ਹੀ ਆਉਂਦੀ ਹੈ। ਅਤੇ ਬਾਕੀ ਜੇ ਮੈਂ ਨਾ ਗਲਤ ਹੋਇਆ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ, ਆਪਦੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ ਅਤੇ ਉਮੀਦ ਹੈ ਵੀ ਆਉਣ ਵਾਲੇ ਸਮੇਂ 'ਚ ਇਹਦਾ ਕੋਈ ਹੱਲ ਕਰ ਲੈਣਗੇ। ਅਤੇ ਤੁਸੀਂ ਜ਼ਰੂਰ ਦੱਸਿਓ, ਮੈਨੂੰ ਲੱਗਦਾ ਵੀ ਇਹਦੇ ਕਰਕੇ ਜਾਮ ਬਹੁਤ ਲੱਗਦਾ, ਲੰਘਿਆ ਨਹੀਂ ਜਾਂਦਾ। ਸ਼ਾਮ ਨੂੰ ਵੀ ਇਹੀ ਹਾਲ ਹੁੰਦਾ, ਦਿਨੇ ਵੀ ਇਹੀ ਹਾਲ ਹੁੰਦਾ। ਹੁਣ ਜਿਹੜੇ ਬੰਦਿਆਂ ਨੇ ਰੋਜ਼ ਜੋਬ 'ਤੇ ਜਾਣਾ ਜਾਂ ਆਉਣਾ, ਜਾਂ ਜਿਹਨਾਂ ਨੂੰ ਬੱਚੇ ਛੱਡਣ ਜਾਣਾ ਸਕੂਲ ਜਾਂ ਵਾਪਸ ਲੈ ਕੇ ਆਉਣੇ ਆ, ਚਾਹੇ ਵੈਨ ਵਾਲੇ ਬੰਦੇ ਵੀ ਹੈ, ਉਹ ਵੀ ਪਰੇਸ਼ਾਨੀ ਦਾ ਸਾਹਮਣਾ ਕਰਦੇ ਆ। ਸਲਿੱਪ ਰੋਡ ਤਾਂ ਬੰਦਾ ਲੰਘ ਜਾਂਦਾ, ਕਈ ਵਾਰ ਸਲਿੱਪ ਰੋਡ ਵੀ ਰੋਕ ਲੈਂਦੇ ਆ, ਅਤੇ ਉਹ ਵੀ ਗੱਲ ਖੈਰ ਗਲਤ ਹੈ ਅਤੇ ਇਹਦਾ ਮੇਰੇ ਹਿਸਾਬ ਨਾਲ ਹੱਲ ਜ਼ਰੂਰ ਹੋਣਾ ਚਾਹੀਦਾ। ਅਤੇ ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ, ਰੱਬ ਰਾਖਾ।